ਨਵਾਂਸ਼ਹਿਰ ਦੇ ਗੁਰਦੁਆਰਾ ਸਾਹਿਬ ਦੇ ਨਾਲ ਜਿੱਥੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਦਰਅਸਲ ਇਸ ਗੁਰਦੁਆਰਾ ਸਾਹਿਬ 'ਚ AC ਦਾ ਕੰਪ੍ਰੈਸਰ ਫਟਿਆ ਹੈ ਤੇ AC ਦਾ ਕੰਪ੍ਰੈਸਰ ਫਟਣ ਕਰਕੇ ਇੱਕ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ 'ਚ 14 ਹੋਰ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਕਸ਼ਮੀਰ ਕੌਰ ਵਜੋਂ ਮ੍ਰਿਤਕ ਮਹਿਲਾ ਦੀ ਪਛਾਣ ਹੋਈ ਹੈ ਤੇ ਗੁਰੂ ਘਰ 'ਚ ਕਈ ਸਿਆਸੀ ਤੇ ਧਾਰਮਿਕ ਹਸਤੀਆਂ ਵੀ ਮੌਜੂਦ ਸੀ, ਜਦੋਂ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਵੱਡਾ ਹਾਦਸਾ ਹੋਇਆ। ਵੱਡੇ ਪੱਧਰ ਤੇ ਸੰਗਤ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਸੀ। ਦਰਅਸਲ ਮੁੱਖ ਸੇਵਾਦਾਰ ਬਾਬਾ ਖੁਸ਼ਹਾਲ ਸਿੰਘ ਦਾ ਭੋਗ ਸਮਾਗਮ ਸੀ। ਭੋਗ ਸਮਾਗਮ ਦੇ ਦੌਰਾਨ ਹੀ ਇਹ ਵੱਡਾ ਹਾਦਸਾ ਹੋਇਆ ਹੈ। ਗਰਮੀ ਦਾ ਦਿਨ ਹੈ ਕਿਉਂਕਿ AC ਚੱਲਦੇ ਨੇ ਤੇ AC ਦਾ ਕੰਪ੍ਰੈਸਰ ਫਟਿਆ, ਜਿਸ ਕਰਕੇ ਇਹ ਵੱਡਾ ਹਾਦਸਾ ਹੋਇਆ। ਇੱਕ ਮਹਿਲਾ ਦੀ ਮੌਤ ਹੋ ਚੁੱਕੀ ਹੈ ਜਦਕਿ 14 ਹੋਰ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਗੁਰਦੁਆਰੇ ਹੈੱਡ ਦਰਬਾਰ ਕੋਟ ਪੁਰਾਣਾ ਸਾਹਿਬ ਰੋਪੜ ਟਿੱਬੀ ਸਾਹਿਬ ਹੈ, ਜਿੱਥੇ ਕਿ ਜ਼ਖਮੀਆਂ ਚੋਂ ਇੱਕ ਮਹਿਲਾ ਦੀ ਹਾਲਤ ਗੰਭੀਰ ਹੋਣ ਕਰਕੇ ਉਸ ਨੂੰ ਪੀਜੀਆਈ ਚੰਡੀਗੜ੍ਹ ਵੀ ਰੈਫਰ ਕਰ ਦਿੱਤਾ ਗਿਆ। ਇੱਕ ਵੱਡਾ ਹਾਦਸਾ ਹੋਇਆ ਹੈ, ਕੰਪ੍ਰੈਸਰ ਫਟ ਗਿਆ ਕਿਉਂਕਿ ਗੁਰਦੁਆਰਾ ਸਾਹਿਬ ਦੇ ਅੰਦਰ ਜਦੋਂ ਆ ਪੂਰਾ ਹਾਦਸਾ ਵਾਪਰਿਆ, ਵੱਡੇ ਪੱਧਰ ਤੇ ਸੰਗਤ ਉੱਥੇ ਮੌਜੂਦ ਸੀ। ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਸੀ, ਜਿਸ ਸਭ ਦੇ ਚਲਦੇ ਵੱਡੇ ਪੱਧਰ ਤੇ ਸੰਗਤ ਨੇ ਹਾਜ਼ਰੀ ਉੱਥੇ ਦਿੱਤੀ ਹੋਈ ਸੀ ਤੇ ਉਸ ਦੌਰਾਨ ਹੀ ਇਹ ਵੱਡਾ ਹਾਦਸਾ ਵਾਪਰਿਆ। AC ਦਾ ਕੰਪ੍ਰੈਸਰ ਫਟ ਗਿਆ। AC ਦਾ ਕੰਪ੍ਰੈਸਰ ਫਟਣ ਕਰਕੇ ਇੱਕ ਮਹਿਲਾ, ਜਿਸ ਦਾ ਕਿ ਨਾਮ ਕਸ਼ਮੀਰ ਕੌਰ ਦੱਸਿਆ ਜਾ ਰਿਹਾ ਹੈ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ 14 ਹੋਰ ਲੋਕ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਇੱਕ ਮਹਿਲਾ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਿਸ ਨੂੰ ਚੰਡੀਗੜ੍ਹ ਪੀਜੀਆਈ ਵੀ ਰੈਫਰ ਕੀਤਾ ਗਿਆ ਹੈ।
ਗੁਰਦੁਆਰਾ ਹੈੱਡਕੋਟ ਦਰਬਾਰ ਸਾਹਿਬ ਵਿਖੇ ਧਮਾਕਾ ਹੁੰਦਾ ਹੈ। ਉਸ ਤੋਂ ਬਾਅਦ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਜਿਹੜੇ ਉਸ ਧਮਾਕੇ ਦੇ ਵਿੱਚ ਜਿਹੜੇ ਵਿਅਕਤੀ ਝੁਲਸਦੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੇ ਲਈ ਇੱਥੇ ਪਹੁੰਚਦੇ ਨੇ, ਉਹਨਾਂ ਦਾ ਹਾਲ ਜਾਣਨ ਦੇ ਲਈ ਪਹੁੰਚਦੇ ਨੇ। ਬੈਂਸ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਬੈਂਸ ਸਾਹਿਬ, ਤੁਸੀਂ ਉਸ ਮੌਕੇ ਉੱਤੇ ਮੌਜੂਦ ਸੀਗੇ ਜਦੋਂ ਇਹ ਸਾਰੀ ਘਟਨਾਕ੍ਰਮ ਹੋਇਆ ਹੈ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਅੱਜ ਸੱਚਖੰਡ ਵਾਸੀ ਸੰਤ ਬਾਬਾ ਖੁਸ਼ਹਾਲ ਸਿੰਘ ਜੀ, ਜੋ ਪਿਛਲੇ ਦਿਨੀ ਸਾਨੂੰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ, ਅੱਜ ਸਾਰੇ ਉਹਨਾਂ ਦਾ ਅੰਤਿਮ ਅਰਦਾਸ ਸੀਗੀ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਹੈ ਜਿਹੜੀ ਉਹ ਹੜ੍ਹ ਦੇ ਰੂਪ ਦੇ ਵਿੱਚ ਉੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਈ ਸੀ। ਮੈਂ ਸਵੇਰੇ 10 ਵਜੇ ਦਾ ਉੱਥੇ ਮੌਜੂਦ ਸੀ ਕਿ ਅੱਜ ਸੰਤ ਬਾਬਾ ਅਵਤਾਰ ਸਿੰਘ ਟਿੱਬੀ ਸਾਹਿਬ ਵਾਲਿਆਂ ਨੂੰ, ਉਹਨਾਂ ਨੂੰ ਵੀ ਸੇਵਾ ਸੌਂਪੀ ਜਾਣੀ ਹੈ। ਸੀ ਸਮਾਗਮ ਦੇ ਦੌਰਾਨ ਚੱਲਦੇ ਹੋਏ ਇੱਕ AC ਦੇ ਵਿੱਚ ਇੱਕ ਬਲਾਸਟ ਹੁੰਦਾ, ਬਹੁਤ ਜ਼ੋਰਦਾਰ ਧਮਾਕਾ ਹੁੰਦਾ, ਜਿਸ ਦੇ ਵਿੱਚ ਕਾਫੀ ਅੱਗ ਦਾ ਜਿਹੜਾ ਗੋਲਾ ਬਣ ਕੇ ਪੂਰੇ ਜਿਹੜਾ ਹੈ ਉੱਥੇ ਕਾਫੀ ਤੇ ਗੈਸ ਵੀ ਜਿਹੜੀ ਆ ਉਹ ਚੜ੍ਹੀ ਲੋਕਾਂ ਨੂੰ। 11 ਕੁੱਲ ਜ਼ਖਮੀ ਹੋਏ ਨੇ ਜੀ, ਜਿਨ੍ਹਾਂ ਦੇ ਵਿੱਚੋਂ ਇੱਕ ਲੇਡੀਜ਼ ਜਿਹੜੀ ਆ ਉਹਨਾਂ ਦੀ ਡੈਥ ਹੋ ਗਈ ਹੈ, ਉਹ 100% ਬਰਨ ਕੇਸ ਸੀਗਾ। ਇੱਕ ਹੋਰ ਲੇਡੀਜ਼ ਨੇ ਲਗਭਗ 60 ਸਾਲ ਉਮਰ ਦੇ, ਉਹ 80% ਬਰਨ, ਉਹਨਾਂ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਬਾਕੀ ਜਿਹੜੇ 9 ਜ਼ਖਮੀ ਆ ਉਹਨਾਂ ਦੇ ਹਾਲ ਚਾਲ ਜਾਣਦੇ ਆ, ਸਾਰੇ ਆਊਟ ਆਫ ਡੇਂਜਰ ਨੇ। ਦੋ ਆਈਸੀਯੂ 'ਚ ਨੇ ਪਰ ਟੋਟਲੀ ਵਾਈਟਲਸ ਨਾਰਮਲ ਨੇ। 2-4 ਘੰਟੇ 'ਚ ਉਹਨਾਂ ਨੂੰ ਨਾਰਮਲ ਵਾਰਡ ਸ਼ਿਫਟ ਕਰ ਦਿੱਤਾ ਜਾਊਗਾ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਕਿ ਜਿਨ੍ਹਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ, ਗੁਰੂ ਸਾਹਿਬ ਸਹਾਇ ਹੋਣਗੇ ਤੇ ਬੜੀ ਮੰਦਭਾਗੀ ਘਟਨਾ, ਮਨ ਬੜਾ ਉਦਾਸ ਹੈ, ਪਰ ਫਿਰ ਵੀ ਜਿੰਨਾ ਵੱਡਾ ਧਮਾਕਾ ਸੀ, ਬਹੁਤ ਬਚਾਅ ਹੋਣ ਦਾ ਜਿਹੜਾ ਹੋਰ ਨੁਕਸਾਨ ਹੋ ਸਕਦਾ ਸੀ, ਬਚਾਅ ਹੋਇਆ। ਪ੍ਰਸ਼ਾਸਨ ਵੱਲੋਂ ਹਰ ਸੰਭਵ ਇੱਥੇ ਮਦਦ ਕੀਤੀ ਜਾ ਰਹੀ ਹੈ। ਮੈਂ ਖੁਦ ਮੌਕੇ ਤੇ ਆ ਕੇ ਸਭ ਦੇਖਿਆ, ਸਾਰੇ ਠੀਕ, ਜਿਹੜੇ ਬਾਕੀ ਨੇ ਸਭ ਠੀਕ ਨੇ। ਤੇ
ਬੈਂਸ ਸਾਹਿਬ, ਜਦੋਂ ਤੁਸੀਂ ਉੱਥੇ ਜਿਹੜੇ ਇਸ ਬਲਾਸਟ ਦੇ ਵਿੱਚ ਜਿਨ੍ਹਾਂ ਨੂੰ ਸੱਟਾਂ ਹੋਈਆਂ, ਜਿਹੜੇ ਇੰਜਰਡ ਲੱਗੇ ਨੇ ਹੋਏ ਨੇ, ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਫਿਲਹਾਲ? ਕਿਉਂਕਿ ਤੁਸੀਂ ਪ੍ਰਤੱਖਦਰਸ਼ੀ ਉਸ ਮੌਕੇ ਤੇ ਮੌਜੂਦ ਸੀਗੇ ਤੇ ਹੁਣ ਅਸੀਂ ਹਸਪੀਟਲ ਦੇ ਵਿੱਚ ਪਹੁੰਚੇ।
ਸਾਰੇ ਜ਼ਖਮੀ ਹੁਣ ਚੜ੍ਹਦੀ ਕਲਾ 'ਚ ਨੇ, ਠੀਕ ਨੇ ਜੀ, ਆਊਟ ਆਫ ਡੇਂਜਰ ਨੇ, ਸਾਰੇ ਹੋਸ਼ 'ਚ ਨੇ, ਸਾਰੇ ਗੱਲ ਕਰ ਰਹੇ ਨੇ, ਸਭਨਾਂ ਨਾਲ ਨਿੱਜੀ ਤੌਰ ਤੇ ਗੱਲਬਾਤ ਕਰਕੇ ਆਏ। ਇਮੀਡੀਏਟਲੀ ਉੱਥੋਂ ਜਿਹੜਾ ਰੈਸਕਿਊ ਆਪਰੇਸ਼ਨ ਕੀਤਾ ਗਿਆ, ਸਾਰੇ ਜਿਹੜੇ ਕਿਉਂਕਿ ਇੰਨੇ ਸੇਵਾਦਾਰ ਸੀਗੇ, ਮਿੰਟੋ ਮਿੰਟੀ ਜਿਹੜੀ ਉੱਥੇ ਐਂਬੂਲੈਂਸਾਂ ਜਿਹੜੀਆਂ ਉਹ ਇਹਨਾਂ ਨੂੰ ਲੈ ਕੇ ਆ ਗਈਆਂ। ਸਮੇਂ ਰਹਿਤ ਆਉਂਦੇ ਹੋਏ ਕਾਫੀ ਬਚਾਅ ਹੋ ਗਿਆ। ਸੰਗਤ ਦੀ ਸੂਝ-ਬੂਝ, ਸੇਵਾਦਾਰਾਂ ਦੀ ਸੂਝ-ਬੂਝ, ਨਹੀਂ ਉੱਥੇ ਹੋਰ ਜਿਹੜਾ ਹੈ ਭਗਦੜ ਮਚ ਕੇ ਬਹੁਤ ਜ਼ਿਆਦਾ ਜਾਨਾਂ ਜਾ ਸਕਦੀਆਂ ਸੀ, ਪਰ ਸੰਗਤ ਸੇਵਾਦਾਰਾਂ ਨੇ ਉੱਥੇ ਬਹੁਤ ਸੂਝ-ਬੂਝ ਨਾਲ ਕੰਮ ਲਿਆ, ਜਿਹਦੇ ਨਾਲ ਸਟੈਂਪੀਡ ਹੋਣ ਦਾ ਜਿਹੜਾ ਵੱਡਾ ਖਤਰਾ ਉਹ ਬਚਿਆ ਤੇ ਜਿਹੜਾ ਫੈਲਣ ਦਾ ਉਹ ਖਤਰਾ ਬਚਿਆ। ਸੰਗਤ ਤੇ ਸੇਵਾਦਾਰਾਂ ਦੀ ਸੂਝ-ਬੂਝ ਨਾਲ ਇੱਕ ਵੱਡਾ ਹਾਦਸਾ, ਇਸ ਤੋਂ ਵੀ ਵੱਡਾ ਹਾਦਸਾ ਹੋ ਸਕਦਾ ਸੀ, ਉਹਦਾ ਬਚਾਅ ਹੋਇਆ।
ਤੇ ਮੰਤਰੀ ਹਰਜੋਤ ਬੈਂਸ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕਿਸ ਤਰੀਕੇ ਨਾਲ ਪੂਰਾ ਧਮਾਕਾ ਹੋਇਆ ਹੈ। ਜ਼ੋਰਦਾਰ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ। ਹਾਲਾਂਕਿ ਇੱਕ ਮਹਿਲਾ ਦੀ ਮੌਤ ਹੋ ਚੁੱਕੀ ਹੈ, ਕਈ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਉੱਥੇ ਸਟੈਂਪੀਡ ਵਰਗੇ ਮਾਹੌਲ ਵੀ ਬਣ ਸਕਦਾ ਸੀ, ਕਿਉਂਕਿ ਵੱਡੇ ਪੱਧਰ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਸੰਗਤ ਮੌਜੂਦ ਸੀ। ਸੇਵਾਦਾਰਾਂ ਦੀ ਸੂਝ-ਬੂਝ ਦੇ ਨਾਲ ਕੋਈ ਹੋਰ ਵੱਡਾ ਹਾਦਸਾ ਹੋਣ ਤੋਂ ਵੀ ਟਲ ਗਿਆ, ਕਿਉਂਕਿ AC ਦੇ ਕੰਪਰੈਸਰ 'ਚ ਇੱਕ ਜ਼ੋਰਦਾਰ ਧਮਾਕਾ ਹੋਇਆ, ਬਲਾਸਟ ਹੋਇਆ ਤੇ ਉਸ ਤੋਂ ਬਾਅਦ ਅਫਰਾ ਤਫਰੀ ਦਾ ਮਾਹੌਲ ਉੱਥੇ ਪੈਦਾ ਹੋ ਗਿਆ। ਹਾਲਾਂਕਿ ਇੱਕ ਮਹਿਲਾ ਦੀ ਜਾਨ ਜਾ ਚੁੱਕੀ ਹੈ। ਤੇ ਮਨਪ੍ਰੀਤ ਚਾਹਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਹੋਏ ਨੇ। ਮਨਪ੍ਰੀਤ, ਇੱਕ ਵੱਡਾ ਹਾਦਸਾ ਇੱਥੇ ਵਾਪਰਿਆ, ਕੀ ਕੁਝ ਉਸ ਸਮਾਂ ਸੀ, ਮੌਕੇ ਤੇ ਕੀ ਕੁਝ ਵਾਪਰਿਆ?
ਬਿਲਕੁਲ ਸਰਬਜੋਤ, ਜੇਕਰ ਗੱਲ ਕੀਤੀ ਜਾਵੇ ਤਾਂ ਨਵਾਂ ਸ਼ਹਿਰ ਤੋਂ ਹੀ ਹੱਦਬੰਦੀ, ਯਾਨੀ ਕਿ ਰੋਪੜ ਦੀ ਹੱਦਬੰਦੀ ਤੇ ਨਵਾਂ ਸ਼ਹਿਰ ਦੀ ਹੱਦਬੰਦੀ ਦੇ ਉੱਤੇ ਆਸਰੋਂ ਇਲਾਕਾ ਹੈ, ਉੱਥੇ ਜਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਗੁਰਦੁਆਰਾ ਹੈੱਡ ਦਰਬਾਰ ਕੋਟ ਸਾਹਿਬ, ਉਸ ਜਗ੍ਹਾ ਦੇ ਉੱਤੇ ਅੱਜ ਜਿਹੜਾ ਹਾਦਸਾ ਵਾਪਰਿਆ ਹੈ। ਏਸੀ ਦਾ ਜਿਹੜਾ ਤੁਸੀਂ ਕਹਿ ਸਕਦੇ ਆ ਕਿ ਜਿਹੜਾ ਉੱਥੇ ਏਸੀ ਦੇ ਵਿੱਚ ਬਲਾਸਟ ਹੁੰਦਾ ਤੇ ਉਸ ਬਲਾਸਟ ਦੇ ਦੌਰਾਨ 14 ਤੋਂ 15 ਜਾਣੇ ਜਿਹੜੇ ਝੁਲਸ ਜਾਂਦੇ ਹਨ, ਜਿਸ ਦੌਰਾਨ ਇੱਕ ਮਹਿਲਾ ਦੀ ਮੌਤ ਹੋ ਜਾਂਦੀ ਹੈ ਤੇ ਇੱਕ ਮਹਿਲਾ ਨੂੰ ਫਿਲਹਾਲ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਪੀਜੀਆਈ ਦੇ ਲਈ, ਕਿਉਂਕਿ ਉਸ ਨੂੰ ਉਹ 90% ਉਸਦੀ ਬਾਡੀ ਝੁਲਸ ਚੁੱਕੀ ਸੀ ਇਸ ਧਮਾਕੇ ਦੇ ਦੌਰਾਨ ਤੇ ਉਸ ਨੂੰ ਫੌਰੀ ਇਲਾਜ ਦੇ ਲਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਹੈ। ਜਦੋਂ ਹੀ ਧਮਾਕੇ ਦੀ ਜਾਣਕਾਰੀ ਉਸ ਜਗ੍ਹਾ ਦੇ ਉੱਤੇ ਮੌਜੂਦ ਲੋਕਾਂ ਨੂੰ ਮਿਲਦੀ ਹੈ, ਉਹ ਫੌਰੀ ਤੌਰ ਦੇ ਉੱਤੇ ਇਲਾਜ ਦੇ ਲਈ ਲੋਕਾਂ ਨੂੰ ਨਾਲ ਦੇ ਸ਼ਹਿਰ ਯਾਨੀ ਕਿ ਰੋਪੜ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ, ਜਿੱਥੇ ਉਹਨਾਂ ਦਾ ਇਲਾਜ ਇੱਕ ਨਿੱਜੀ ਹਸਪਤਾਲ ਦੇ ਵਿੱਚ ਸ਼ੁਰੂ ਕਰ ਦਿੱਤਾ ਜਾਂਦਾ ਹੈ। ਜ਼ਿਕਰਯੋਗ ਹੈ ਕਿ ਦਸਤਾਰਬੰਦੀ ਦੀ ਰਸਮ ਨਿਭਾਈ ਜਾਣੀ ਸੀਗੀ, ਬਾਬਾ ਅਵਤਾਰ ਸਿੰਘ ਜੀ ਦੀ ਦਸਤਾਰਬੰਦੀ ਕੀਤੀ ਜਾਣੀ ਸੀਗੀ। ਉਸ ਦੌਰਾਨ ਇਸ ਜਗ੍ਹਾ ਦੇ ਉੱਤੇ ਵੱਡੀਆਂ ਸ਼ਖਸੀਅਤਾਂ, ਧਾਰਮਿਕ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਸਨ, ਜਿਨ੍ਹਾਂ ਵਿੱਚੋਂ ਇਕਬਾਲ ਸਿੰਘ ਲਾਲਪੁਰਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਕੈਬਨਿਟ ਮੰਤਰੀ ਹਰਜੋਤ ਬੈਂਸ ਵੀ ਉਸੇ ਜਗ੍ਹਾ ਉੱਤੇ ਮੌਜੂਦ ਸਨ। ਕੈਬਨਿਟ ਮੰਤਰੀ ਹਰਜੋਤ ਬੈਂਸ ਵੱਲੋਂ ਹਸਪੀਟਲ ਪਹੁੰਚ ਕੇ ਜਿਹੜੇ ਇਸ ਦੌਰਾਨ ਜ਼ਖਮੀ ਹੋਏ ਨੇ ਉਹਨਾਂ ਦਾ ਹਾਲ ਚਾਲ ਜਾਣਿਆ ਗਿਆ ਅਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਹਸਪੀਟਲ ਪਹੁੰਚੇ ਨੇ। ਜੀ
ਮਨਪ੍ਰੀਤ, ਜਿਸ ਲੇਡੀ ਨੂੰ ਚੰਡੀਗੜ੍ਹ ਪੀਜੀਆਈ ਰੈਫਰ ਕੀਤਾ ਗਿਆ ਹੈ, 90% ਬਰਨਸ ਦੱਸੇ ਜਾ ਰਹੇ ਨੇ, ਕੀ ਉਹ ਆਊਟ ਆਫ ਡੇਂਜਰ ਹੈ ਹੁਣੇ?
ਦੇਖੋ ਸਰ, ਜਦੋਂ ਗੱਲ ਕੀਤੀ ਜਾਵੇ, ਜਦੋਂ 90% ਬਰਨ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹ ਆਊਟ ਆਫ ਤਾਂ ਤੁਸੀਂ ਡੇਂਜਰ ਬਿਲਕੁਲ ਨਹੀਂ ਕਹਿ ਸਕਦੇ, ਯਾਨੀ ਕਿ ਸਿਚੁਏਸ਼ਨ ਬੜੀ ਕ੍ਰਿਟੀਕਲ ਆ, ਇਸੇ ਕਰਕੇ ਉਹਨਾਂ ਨੂੰ ਰੈਫਰ ਕੀਤਾ ਗਿਆ। ਜਿਹੜੇ ਬਾਕੀ 10 ਤੋਂ 12 ਜਾਣੇ ਨੇ ਉਹ ਹਾਲਾਂਕਿ ਉਹਨਾਂ ਨੂੰ ਜਿਹੜਾ ਸੇਕ ਆ ਤੁਸੀਂ ਕਹਿ ਸਕਦੇ ਹੋ ਘੱਟ ਲੱਗਿਆ ਹੈ, ਉਹਨਾਂ ਨੂੰ ਜਲਦ ਛੁੱਟੀ ਹੋਣ ਦੀ ਉਮੀਦ ਕੀਤੀ ਜਾ ਸਕਦੀ ਹੈ, ਲੇਕਿਨ ਜਿਹੜਾ 90% ਬਰਨ ਆ ਉਹ ਇੱਕ ਬਹੁਤ ਸੀਰੀਅਸ ਕੇਸ ਦੇਖਿਆ ਗਿਆ ਹੈ ਤੇ ਇਸੇ ਕਰਕੇ ਉਸ ਮਹਿਲਾ ਨੂੰ ਫਿਲਹਾਲ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ ਤੇ ਉਹਦਾ ਇਲਾਜ ਹੁਣ ਜਿਹੜਾ ਅਗਲਾ ਇਲਾਜ ਹੈ ਉਸ ਜਗ੍ਹਾ ਉੱਤੇ ਜਾ ਕੇ ਕੀਤਾ ਜਾਵੇਗਾ।
ਮਨਪ੍ਰੀਤ, ਇੱਕ ਗੱਲ ਦੀ ਕਲੈਰਿਟੀ ਚਾਹਾਂਗੇ ਕਿ ਜੋ ਵੀ ਜ਼ਖਮੀ ਹੋਇਆ ਨੇ ਉਹ ਕੀ ਸਾਰੀਆਂ ਮਹਿਲਾਵਾਂ ਹੀ ਨੇ?
ਲੇਕਿਨ ਇਸ ਹਾਦਸੇ ਦੌਰਾਨ ਏਸੀ ਦਾ ਸਟੈਂਡਿੰਗ ਏਸੀ ਦਾ ਕੰਪਰੈਸਰ ਫਟਿਆ ਹੈ, ਉਸ ਦੌਰਾਨ ਇੱਕ ਮਹਿਲਾ ਦੀ ਮੌਤ ਹੋ ਚੁੱਕੀ ਹੈ। ਜੀ
ਮਨਪ੍ਰੀਤ, ਜੋ ਵੀ ਜ਼ਖਮੀ ਹੋਏ ਨੇ ਕਿ ਉਹ ਮਹਿਲਾਵਾਂ ਹੀ ਨੇ, ਕਿ ਮਹਿਲਾਵਾਂ ਵਾਲੇ ਪਾਸੇ ਏਸੀ ਲੱਗਿਆ ਹੋਇਆ ਸੀ?
ਜੀ, ਜ਼ਿਆਦਾਤਰ ਮਹਿਲਾਵਾਂ ਹੀ ਨੇ, ਕਿਉਂਕਿ ਇੱਕ ਏਸੀ ਸੀਗਾ, ਏਸੀ ਦੇ ਨਜ਼ਦੀਕ ਜ਼ਿਆਦਾਤਰ ਮਹਿਲਾਵਾਂ ਬੈਠੀਆਂ ਸਨ ਜੋ ਉੱਥੇ ਗੁਰਬਾਣੀ ਦਾ ਸਰਵਣ ਕੀਤਾ ਜਾ ਰਿਹਾ ਸੀਗਾ। ਉਸੇ ਦੌਰਾਨ ਇੱਕੋ ਦਮ ਏਸੀ ਦਾ ਕੰਪਰੈਸਰ ਫਟ ਜਾਂਦਾ ਹੈ, ਨਜ਼ਦੀਕ ਮਹਿਲਾਵਾਂ ਬੈਠੀਆਂ ਸਨ, ਉਸੇ ਦੌਰਾਨ ਇਹ ਮਹਿਲਾਵਾਂ ਉਸ ਜਿਹੜਾ ਧਮਾਕਾ ਉਹਦੀ ਜ਼ਦ ਦੇ ਵਿੱਚ ਆ ਜਾਂਦੀਆਂ ਨੇ ਤੇ ਜ਼ਿਆਦਾਤਰ ਜੇਕਰ ਮੁੱਢਲੇ ਤੌਰ ਤੇ ਗੱਲ ਕੀਤੀ ਜਾਵੇ ਤਾਂ ਸਾਰੀਆਂ ਮਹਿਲਾਵਾਂ ਸਨ ਜਿਹੜੀਆਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ, ਇੱਕ ਦਾ 90% ਜਿਹੜੀ ਬਾਡੀ ਝੁਲਸ ਚੁੱਕੀ ਹੈ ਤੇ ਉਹਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨਪ੍ਰੀਤ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਮਹਿਲਾਵਾਂ ਇਸ ਏਸੀ ਦੇ ਕੋਲ ਬੈਠੀਆਂ ਹੋਈਆਂ ਸੀ ਜਿੱਥੇ ਕਿ ਪੂਰਾ ਕੰਪਰੈਸਰ ਬਲਾਸਟ ਹੋਇਆ ਤੇ ਮਹਿਲਾਵਾਂ ਇਸ ਦੀ ਚਪੇਟ 'ਚ ਆਈਆਂ ਨੇ। ਜਿੰਨੇ ਵੀ ਇੰਜਰਡ ਹੋਈਆਂ ਨੇ ਮਹਿਲਾਵਾਂ ਹੀ ਦੱਸੀਆਂ ਜਾ ਰਹੀਆਂ, ਜਦਕਿ ਜੋ ਮ੍ਰਿਤਕ ਮਹਿਲਾ ਹੈ ਉਹ ਵੀ ਕਸ਼ਮੀਰ ਕੌਰ ਉਸ ਦਾ ਨਾਮ ਹੈ। ਇੱਕ ਹੋਰ ਮਹਿਲਾ ਕਾਫੀ ਕ੍ਰਿਟੀਕਲ ਗੰਭੀਰ ਦੱਸੀ ਜਾ ਰਹੀ ਹੈ, ਚੰਡੀਗੜ੍ਹ ਪੀਜੀਆਈ ਉਸ ਨੂੰ ਰੈਫਰ ਕੀਤਾ ਗਿਆ। ਦੂਸਰੇ ਪਾਸੇ ਜੇ ਅਸੀਂ ਜ਼ਿਕਰ ਕਰੀਏ ਤੇ ਵੱਡੇ ਪੱਧਰ ਤੇ ਇੱਥੇ ਸੰਗਤਾਂ ਮੌਜੂਦ ਸੀ, ਕਈ ਧਾਰਮਿਕ ਤੇ ਸਿਆਸੀ ਸ਼ਖਸੀਅਤਾਂ ਵੀ ਇੱਥੇ ਮੌਜੂਦ ਸੀ। ਹੋਰ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ।